ਦੇਖੋ, ਜਿਹੜਾ ਮੋਦੀ ਜੀ ਦਾ Punjab ਪ੍ਰਤੀ ਵਿਤਕਰਾ ਵਾ, ਉਹ ਬਹੁਤ ਮਾੜਾ ਹੈ, ਕਿਉਂਕਿ ਉਹਨਾਂ ਨੇ ਛੱਬੀ ਜਨਵਰੀ ਔਰ ਪੰਦਰਾਂ ਅਗਸਤ ਦੇ ਵਿੱਚ ਜਿਹੜੀਆਂ Punjab ਦੀਆਂ ਝਾਕੀਆਂ ਉਹਨਾਂ ਨੂੰ ਬਾਹਰ ਕਰ ਦਿੱਤਾ। ਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਇਹ ਬਹੁਤ ਵੱਡਾ ਉਪਰਾਲਾ ਜਿਨ੍ਹਾਂ ਨੇ ਝਾਕੀਆਂ Punjab ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਕੱਢਣ ਦਾ ਉਪਰਾਲਾ ਕੀਤਾ, ਤੇ ਅੱਜ ਉਹ ਝਾਕੀਆਂ ਹਲਕਾ ਦੱਖਣੀ ਦੇ ਵਿੱਚ ਆ ਰਹੀਆਂ ਨੇ ਔਰ ਜਿਹੜੀਆਂ ਕਿ Punjab ਨੂੰ ਦਰਸਾ ਰਹੀਆਂ। ਉਹਦੇ ਵਿੱਚ ਝਾਕੀਆਂ ਦੇ ਵਿੱਚ ਮਾੜਾ ਕੀ ਹੈ ਕਿ ਚੰਗਾ ਕੀ ਹੈ? ਉਹ ਪਹਿਲੀ ਜਿਹੜੀ ਮਹਿਲਾ ਵੈਰੀਅਰ ਹੋਈ ਹੈ ਮਾਈ ਭਾਗੋ, ਉਹਨਾਂ ਦੀ ਝਾਕੀ ਹੈ, ਤੇ ਉਹਦੇ ਵਿੱਚ ਸਾਡੇ ਜਿਹੜੇ ਸ਼ਹੀਦਾਂ ਨੇ ਖੂਨ ਆਪਣਾ ਬਹਾ ਕੇ ਆਜ਼ਾਦੀ ਦਵਾਈ ਆ, ਉਹਨਾਂ ਦੀਆਂ ਝਾਕੀਆਂ ਦਰਸਾਉਂਦੀਆਂ। ਜਲਿਆਂਵਾਲਾ ਬਾਗ ਹੈ ਔਰ ਨਾਲ ਹੀ ਨਾਲ Punjab ਦਾ ਵਿਰਸਾ, ਜਿਹਦੇ ਵਿੱਚ ਲੜਕੀ ਜਿਹੜੀ ਆ ਫੁਲਕਾਰੀ ਕੱਢਦੀ ਹੈ, ਗਿੱਧਾ, ਭੰਗੜਾ, ਔਰ ਇਹ ਇੱਕ ਸਾਡਾ Punjab ਦਾ ਜਿਹੜਾ ਕਲਚਰ ਆ ਬੜਾ ਰਿਚ ਹੈ। ਉਹ ਸਾਰੀ ਜਿਹੜੀ ਝਾਕੀਆਂ ਨੇ ਉਹ ਅੱਜ ਅਸੀਂ ਆਪਣੇ ਹਲਕਿਆਂ ਦੇ ਵਿੱਚ, Punjab ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਕੱਢਣ ਜਾ ਰਹੇ ਹਾਂ।
ਤੇ ਮੈਡਮ ਜੀ, ਕੀ ਜਾਗਰੂਕ ਕੀਤਾ ਜਾਊਗਾ ਲੋਕਾਂ ਨੂੰ, ਇਸ ਮੈਸੇਜ ਕੀ ਮਿਲੂਗਾ ਲੋਕਾਂ ਨੂੰ?
ਲੋਕਾਂ ਨੂੰ ਜਿਹੜਾ ਜਾਗਰੂਕਤਾ ਇਹ ਕੀਤਾ ਜਾ ਰਿਹਾ ਕਿ ਜਿਹੜੇ ਲੋਕ ਛੱਬੀ ਜਨਵਰੀ ਤੱਕ ਉੱਥੇ ਤੱਕ ਲਾਲ ਕਿਲੇ ਤੱਕ ਨਹੀਂ ਪਹੁੰਚ ਸਕਦੇ, ਉਹ ਆਪਣੇ ਹਲਕਿਆਂ 'ਚ ਇਹ ਝਾਕੀਆਂ ਦੇਖ ਜਾਣਗੇ। ਦੂਜੀ ਗੱਲ ਹੈ ਜਿਹੜਾ ਵਿਤਕਰਾ ਸੈਂਟਰ ਦਾ Punjab ਦੇ ਨਾਲ, ਉਹਦੇ ਵਿੱਚ ਵੀ ਬਹੁਤ ਵੱਡਾ ਇਹ ਝਾਕੀਆਂ ਰੋਲ ਪੈਦਾ ਕਰਨਗੀਆਂ।
ਤੇ ਮੈਡਮ, ਕੱਲ੍ਹ ਬਿੱਟੂ ਐਮਪੀ ਵੱਲੋਂ ਇੱਕ ਰੈਲੀ ਦੇ ਵਿੱਚ ਜਦੋਂ ਗੋਗੀ ਜੀ ਕੱਢ ਰਹੇ ਸੀ, ਉਦੋਂ ਰੋਕਿਆ ਗਿਆ ਸੀ, ਉਹਨਾਂ ਨੇ ਲਲਕਾਰਿਆ ਵੀ ਬਾਹਰ ਨਿਕਲੋ ਗੋਗੀ ਜੀ, ਐਮਪੀ ਵੱਲੋਂ, ਤੁਹਾਡੇ ਆਮ ਪਾਰਟੀ ਦੇ ਹੀ MLA.
ਦੇਖੋ, ਇਹ ਲਲਕਾਰ ਜਿਹੜਾ ਲਲਕਾਰਨਾ ਬਹੁਤ ਮਾੜਾ ਹੈ, ਕਿਉਂਕਿ ਇਹਦੇ ਵਿੱਚ ਜ਼ਿਆਦਾ ਮੈਂ ਕਮੈਂਟ ਨਹੀਂ ਕਰਨਾ ਚਾਹੁੰਦੀ, ਕਿਉਂਕਿ ਜਿਹੜੀ ਇਹ ਜਿਹੜਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਇਹ ਇੱਕ ਸਰਕਾਰੀ ਪ੍ਰੋਗਰਾਮ ਹੈ ਔਰ ਉਹਦੇ ਵਿੱਚ ਜਿਹੜੇ ਬਿੱਟੂ ਹੈ ਉਹ ਵੀ ਅੱਜ ਦੀ ਡੇਟ ਦੇ ਵਿੱਚ ਇਹਨਾਂ ਹਲਕਿਆਂ ਤੋਂ ਐਮਪੀ ਹੈਗੇ ਆ, ਤੇ ਜਿਹੜੀਆਂ ਉਹ ਗੱਲਾਂ ਕਰਦੇ ਆ ਜਾਂ ਜਿਹੜੇ ਉਹ ਛੇ ਦੇ ਛੇ MLA ਸਾਹਿਬਾਨ ਨੂੰ ਕਮੈਂਟ ਕਰਦੇ ਆ ਹਰ ਰੋਜ਼, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਸਾਡੇ ਨਾਲ ਇੱਕ ਫਰੂਟਫੁਲ ਜਿਹੜੀ ਹੈ ਡਿਬੇਟ ਰੱਖ ਲਓ, ਸਮਾਂ ਉਹਨਾਂ ਦਾ ਹੋਏਗਾ ਤੇ ਜਿੱਥੇ ਥਾਂ ਉਹਨਾਂ ਦਾ ਹੋਏਗਾ ਅਸੀਂ ਪਹੁੰਚਾਂਗੇ। ਤੇ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਆਪਣੇ ਹਲਕਿਆਂ ਦੇ ਲੋਕਾਂ ਨੂੰ ਕੀ ਦਿੱਤਾ ਤੇ ਅਸੀਂ ਦੋ ਸਾਲਾਂ ਦੇ ਵਿੱਚ ਅਸੀਂ ਲੁਧਿਆਣੇ ਨੂੰ ਕੀ ਦਿੱਤਾ, ਅਸੀਂ ਉਹ ਚੰਗੇ ਕੰਮਾਂ ਤੇ ਡਿਬੇਟ ਕਰੀਏ, ਇਦਾਂ ਦਾ ਲਲਕਾਰ ਨਾ ਮਾਰੀਏ।
ਅੱਛਾ ਮੈਡਮ ਜੀ, ਇੱਕ ਨਾਮ ਵੀ ਨਵਾਂ ਦੇਤਾ ਉਹਨਾਂ ਨੇ ਗੋਗੀ ਜੀ ਨੂੰ, ਉਹ- ਉਹਦਾ ਤੁਸੀਂ ਵਿਰੋਧ ਕਰੋਗੇ ਵਿਧਾਇਕਾਂ ਵੱਲੋਂ ਸਾਰੇ? ਉਹਨਾਂ ਨੂੰ ਸ਼ੁਗਨੀ ਦਾ ਨਾਮ ਦੇਤਾ ਜੀ।
ਪਹਿਲਾਂ ਤਾਂ ਇੱਕ ਐਮਪੀ ਦੇ ਜਿਹੜਾ ਨੌ ਹਲਕਿਆਂ ਨੂੰ ਰਿਪਰੈਜ਼ੈਂਟ ਕਰ ਰਿਹਾ, ਉਹਦੇ ਜਿਹੜੇ ਮੂੰਹੋਂ ਇਹ ਸ਼ਬਦ ਆ, ਇਹ ਸ਼ੋਭਾ ਨਹੀਂ ਦਿੰਦੇ। ਤੇ ਬਾਕੀ ਉਹ ਕਹਿੰਦੇ ਆ ਵੀ ਅਸੀਂ ਬਹੁਤ ਪੁਰਾਣੇ ਪੋਲੀਟੀਸ਼ਨ ਆ, ਜਿਹੜਾ ਉਹਨਾਂ ਦਾ ਨਾਮ ਮਿਲਿਆ ਉਹ ਉਹਨਾਂ ਨੂੰ ਉਹਨਾਂ ਦੇ ਦਾਦਾ ਜੀ ਦਾ ਨਾਮ ਮਿਲਿਆ ਤੇ ਮਾਣ ਉਹਨੂੰ ਹੋਣਾ ਚਾਹੀਦਾ ਜਿਹਨੇ ਇਹ ਨਾਮ ਨਾਲ ਆਪ ਕਮਾਇਆ।